ਇਹ ਜਿਹੜੇ 24 ਘੰਟੇ ਚੋਂ 2.5 ਘੰਟੇ ਲੇਖੇ ਲਾਉਣੇ ਨੇ, ਸਵੇਰੇ ਕਿੰਨਾ ਸਮਾਂ ਦਈਏ? ਮੈਨੂੰ ਕੁਝ ਮਿਲਿਆ ਇਹ ਗੁਰੂ ਅਮਰਦਾਸ ਜੀ ਦੇ ਇਤਿਹਾਸ ਵਿੱਚੋਂ। ਅੱਜ ਜਿੰਨੀਆਂ ਬੀਬੀਆਂ ਬੈਠੀਆਂ ਜੇ, ਤੁਸੀਂ ਜਿੰਨੇ ਵਜੇ ਸਵੇਰੇ ਉੱਠਦੀਆਂ ਜੇ, ਇਸ਼ਨਾਨ ਕਰਦੀਆਂ ਜੇ, ਉਸ ਤੋਂ ਬਾਅਦ ਸਾਰੀਆਂ ਚੈੱਕ ਕਰੋ ਬੀਬੀਆਂ ਵੀਰ, ਕਿੰਨਾ ਟਾਈਮ ਗੁਰੂ ਨੂੰ ਦੇ ਕੇ ਰਸੋਈ 'ਚ ਵੜਦੀਆਂ ਜੇ, ਕਿੰਨਾ ਸਮਾਂ ਦੇ ਕੇ ਚਾਹ ਪਾਣੀ ਸ਼ੁਰੂ ਕਰਦੀਆਂ ਜੇ, ਕਿੰਨਾ ਸਮਾਂ ਦੇ ਕੇ ਬੱਚਿਆਂ ਨੂੰ ਸਕੂਲੇ ਰਸੋਈ ਦਾ ਕਾਰਜ ਆਰੰਭ ਕਰਦੀਆਂ ਜੇ। ਅੱਜ ਸੁਣ ਲਿਓ ਇਤਿਹਾਸਕ ਗੱਲ। ਚਾਰ ਪੰਜ ਸਿੱਖ ਆਏ ਸੀ ਗੁਰੂ ਅਮਰਦਾਸ ਜੀ ਕੋਲ। ਉਹਨਾਂ ਨੇ ਆਖਿਆ ਸੀ, ਮਹਾਰਾਜ ਆਇਆ ਗਿਆ ਬੜਾ ਹੈ, ਰੁਝੇਵਾਂ ਬਹੁਤ ਹੈ, ਕੰਮਕਾਰ ਥੋੜਾ ਸਖਤ ਹੈ, ਥਕਾਵਟ ਵੀ ਹੋ ਜਾਂਦੀ ਏ, ਆਇਆ ਗਿਆ ਵੀ ਬੜਾ ਹੈ ਮਹਾਰਾਜ, ਹਰ ਵੇਲੇ ਨਾਮ ਨਹੀਂ ਜਪਿਆ ਜਾਂਦਾ, ਅਸੀਂ ਨਰਕਾਂ ਨੂੰ ਜਾਵਾਂਗੇ? ਤੇ ਸੁਣਿਓ ਸੰਗਤ ਜੀ, ਗੁਰੂ ਅਮਰਦਾਸ ਜੀ ਨੇ ਜਿਹੜਾ ਜਵਾਬ ਦਿੱਤਾ, ਮੈਂ ਕਹਿੰਦਾ ਇਹਨਾਂ ਦਾ ਕੀਰਤਨ ਦਰਬਾਰ ਕਰਾਇਆ ਸਫਲ ਹੋ ਜਾਏਗਾ। ਅੱਜ ਉਹ ਜਵਾਬ ਹਿਰਦੇ ਤੇ ਲਿਖ ਕੇ ਲੈ ਜਾਓ, ਉਹਨੂੰ ਮੰਨਣਾ ਹੈ। ਉਹ ਕਹਿੰਦੇ, ਮਹਾਰਾਜ ਰੁਝੇਵੇਂ ਬੜੇ, ਹਰ ਵੇਲੇ ਨਹੀਂ ਜਪਿਆ ਜਾਂਦਾ, ਕਿਵੇਂ ਅਸੀਂ ਨਰਕਾਂ ਨੂੰ ਜਾਵਾਂਗੇ? ਤੇ ਗੁਰੂ ਅਮਰਦਾਸ ਜੀ ਨੇ ਜਵਾਬ ਦਿੱਤਾ ਉਹ ਚਾਰ ਪੰਜ ਗੁਰਸਿੱਖਾਂ ਨੂੰ। ਕੀ ਜਵਾਬ ਦਿੱਤਾ? ਕਹਿੰਦੇ ਬੇੜੀ, ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਗੱਜ ਕੇ ਆਖੋ ਸਤਿਨਾਮ। ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਉਹ ਕਹਿੰਦੇ ਮਹਾਰਾਜ ਸਮਝੇ ਨਹੀਂ। ਸੁਣਿਓ, ਮਹਾਰਾਜ ਕਹਿੰਦੇ ਬਹੁਤ ਰੁਝੇਵੇਂ ਆ। ਹਾਂਜੀ ਮਹਾਰਾਜ। ਬਹੁਤ ਆਇਆ ਗਿਆ? ਜੀ ਮਹਾਰਾਜ। ਗੁਰੂ ਅਮਰਦਾਸ ਜੀ ਕਹਿੰਦੇ ਸਿੱਖੋ, ਜਿੰਨੇ ਮਰਜ਼ੀ ਰੁਝੇਵੇਂ ਹੋਣ, ਜਿੰਨਾ ਮਰਜ਼ੀ ਆਇਆ ਗਿਆ ਹੋਵੇ, ਜਿੰਨਾ ਮਰਜ਼ੀ ਖਲੇਰਾ ਹੋਵੇ, ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ। ਵੇਖੋ, ਮਹਾਰਾਜ ਜਵਾਬ ਦਿੱਤਾ, ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਲਾ ਦੇਗੀ। ਮਹਾਰਾਜ ਕਹਿੰਦੇ ਜਿਸ ਜੀਵ ਦੀ ਰੁਝੇਵਿਆਂ ਦੇ ਵਿੱਚ ਬੇੜੀ ਗ੍ਰਸਤੀ ਦੀ ਡੁੱਬੀ ਪਈ ਏ, ਬਹੁਤ ਰੁਝੇਵੇਂ ਨੇ ਗ੍ਰਸਤੀ ਦੇ, ਆਪਣੇ ਇਸ ਗ੍ਰਸਤੀ ਦੇ ਰੁਝੇਵਿਆਂ ਚੋਂ ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ ਕਿਸੇ ਨੂੰ ਨਾ ਦੇਵੇ, ਬਾਣੀ ਨੂੰ ਸਿਮਰਨ ਨੂੰ ਦੇਵੇ। ਮਹਾਰਾਜ ਕਹਿੰਦੇ ਕਿਨਾਰੇ ਉਹ ਵੀ ਲੱਗ ਜਾਏਗਾ। ਆਖੋ ਸਤਨਾਮ। ਹੁਣ ਉਹ ਚਾਰ ਘੜੀਆਂ ਬਣਦੀਆਂ ਜੀ, 24 ਮਿੰਟ ਦੀ ਇੱਕ ਘੜੀ ਏ। ਇਤਿਹਾਸਕ ਗੱਲ ਸੁਣ ਰਹੇ ਹੋ, ਇਹਨੂੰ ਮੰਨਣਾ ਕੱਲ ਤੋਂ ਆਪਾਂ ਗੁਰੂ ਦੇ ਓਟ ਆਸਰੇ ਨਾਲ।
24 ਮਿੰਟ ਦੀ ਇੱਕ ਘੜੀ ਏ ਤੇ 24 ਦੂਣ 48 ਤੇ 48 ਦੂਣ 96, 96 ਮਿੰਟ, ਅੰਦਾਜ਼ਾ 1.5 ਘੰਟਾ ਬਣ ਗਿਆ। ਇਹ ਗੁਰੂ ਅਮਰਦਾਸ ਜੀ ਦਾ ਬਚਨ ਹੈ, ਜਿੰਨਾ ਮਰਜ਼ੀ ਰੁਝੇਵਾਂ ਹੋਵੇ, ਕੋਸ਼ਿਸ਼ ਕਰੋ ਇਸ਼ਨਾਨ ਤੋਂ ਬਾਅਦ 4 ਘੜੀਆਂ ਦੇ ਕੇ ਰਸੋਈ ਸ਼ੁਰੂ ਹੋਵੇ। ਗੱਜ ਕੇ ਆਖੋ ਸਤਨਾਮ। 4 ਘੜੀਆਂ ਦੇ ਕੇ ਨਾਸ਼ਤਾ ਪਾਣੀ ਸ਼ੁਰੂ ਹੋਵੇ। ਆ ਦੁਕਾਨਦਾਰ ਬੈਠੇ ਹੋ, 4 ਘੜੀਆਂ ਦੇ ਕੇ ਨੌਕਰੀ ਤੇ ਜਾਣਾ, ਦੁਕਾਨ ਤੇ ਜਾਣਾ, ਦਫ਼ਤਰ ਜਾਣਾ। ਗੁਰੂ ਅਮਰਦਾਸ ਜੀ ਕਹਿੰਦੇ, ਜਿਹੜਾ ਇੰਨਾ ਕੁ ਆਪਣੇ ਮਨ ਨੂੰ ਬੰਨ੍ਹ ਕੇ ਰੱਖਦਾ, ਉਹ ਕਿਨਾਰੇ ਉਹ ਵੀ ਲੱਗ ਜਾਏਗਾ। ਕਹਿ ਦਿਓ ਗੱਜ ਕੇ ਸਤਨਾਮ। ਤੇ ਬਾਕੀ ਦਿਨੇ ਸਮਾਂ ਪਾ ਕੇ 2.5 ਘੰਟੇ ਪੂਰੇ ਕਰ ਲਿਆ ਕਰੋ। ਇਹ ਘੱਟ ਤੋਂ ਘੱਟ। ਜਿਹੜੇ ਤੁਹਾਡੇ ਚੋਂ ਇਸ ਤੋਂ ਵੀ ਵੱਧ ਅਭਿਆਸੀ ਬੈਠੇ ਹੋਣ, ਉਹ ਉੱਥੇ ਹੀ ਰਹਿਓ। ਜਿਨ੍ਹਾਂ ਦਾ 4 ਘੜੀਆਂ ਤੋਂ ਵੀ ਘੱਟ ਨੇਮ ਹੈ ਸਵੇਰ ਵੇਲੇ, ਦੇਖੋ ਤੁਹਾਡੇ ਚੋਂ ਜਿਹੜਾ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਰਸੋਈ ਸ਼ੁਰੂ ਕਰ ਦਿੰਦਾ, ਅਸੀਂ ਉਹਦੇ ਵੀ ਚਰਨ ਧੋ ਕੇ ਪੀਂਦੇ ਆ, ਸ਼ੁਕਰ ਹੈ ਲੱਗਾ। ਪਰ ਇੱਕ ਮਨ ਨੂੰ ਕਹਿਓ ਵੀ ਮਨਾ, ਇਹ ਇਤਿਹਾਸਕ ਬਚਨ ਨੇ ਕਿ ਘੱਟ ਤੋਂ ਘੱਟ 4 ਘੜੀਆਂ ਇਸ਼ਨਾਨ ਤੋਂ ਬਾਅਦ ਫਿਰ ਕੋਈ ਦੁਨਿਆਵੀ ਕੰਮ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਸੀਂ ਰਾਤੀ ਕੌਲਸਰ ਸੀ, ਬੀਬੀ ਕੌਲਾਂ ਜੀ ਦੇ ਗੁਰਦੁਆਰੇ। ਰਾਤੀ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਲੜੀ ਦਾ ਪ੍ਰੋਗਰਾਮ ਸੀ ਗੁਰੂ ਰਾਮਦਾਸ ਜੀ ਦੇ ਆਗਮਨ ਦਿਨ ਦਾ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਜੇ, ਸਮਾਪਤੀ ਵੇਲੇ ਇੱਕ 12 ਸਾਲ ਦੀ ਬੱਚੀ ਆ ਗਈ, 11-12 ਸਾਲ ਦੀ। ਮੈਨੂੰ ਆ ਕੇ ਕਹਿੰਦੀ, ਵੀਰ ਜੀ, ਇੱਕ ਗੱਲ ਕਰਨੀ ਹੈ। ਮੈਂ ਕਿਹਾ, ਦੱਸੋ। ਕਹਿੰਦੀ, 11-12 ਸਾਲ ਦੀ ਬੱਚੀ ਮੈਨੂੰ ਕਹਿੰਦੀ, ਮੈਂ ਨਾ 2 ਵਜੇ ਰੋਜ਼ ਉੱਠਣਾ ਚਾਹੁੰਦੀ ਆ, ਉੱਠਿਆ ਨਹੀਂ ਜਾਂਦਾ, ਦੱਸੋ ਕੀ ਕੰਮ ਕਰਾਂ ਮੈਂ 2 ਵਜੇ ਉੱਠ ਕੇ ਜੁੜਿਆ ਕਰਾਂ। ਵੇਖੋ, 11-12 ਸਾਲ ਦੀ ਬੱਚੀ, ਅੰਮ੍ਰਿਤਸਰ ਦੀ ਨਹੀਂ ਸੀ। ਰਾਤੀ ਸੰਗਤ ਬਾਹਰੋਂ ਬਹੁਤ ਆਈ ਹੋਈ ਸੀ, ਅੱਜ ਵੀ ਆਈ ਹੋਈ ਹੈ। ਕੋਈ ਜੈਪੁਰ ਤੋਂ ਸੀ, ਕੋਈ ਪਾਣੀਪਤ ਤੋਂ, ਕੋਈ ਹੋਰ ਇਲਾਕਿਆਂ ਤੋਂ, ਸੰਗਤ ਬਹੁਤ ਬਾਹਰੋਂ ਆਈ ਸੀ। ਉਹ ਬੱਚੀ ਆ ਗਈ, ਮੈਨੂੰ ਕਹਿੰਦੀ, ਮੈਂ ਅੰਮ੍ਰਿਤ ਵੇਲੇ 2 ਵਜੇ ਉੱਠਿਆ ਨਹੀਂ ਜਾਂਦਾ, ਤੇ ਮੈਨੂੰ ਕੋਈ ਇਹੋ ਜਿਹਾ ਰਾਹ ਦੱਸੋ ਵੀ ਉਹ 2 ਵਜੇ ਦਾ। ਤੇ ਫਿਰ ਮੈਂ ਉਹ ਬੱਚੀ ਨੂੰ ਕਿਹਾ, ਮੈਂ ਕਿਹਾ, ਤੈਨੂੰ ਮੈਂ ਕੀ ਰਾਹ ਦੱਸਾਂ, 2 ਵਜੇ ਤੱਕ ਮੈਂ ਵੀ ਨਹੀਂ ਪਹੁੰਚਿਆ ਜੇ। ਆਖੋ ਸਤਨਾਮ।
ਵਾਹਿਗੁਰੂ।
ਮੈਂ ਕਿਹਾ, ਜੇ ਆਪਾਂ ਨਹੀਂ ਪਹੁੰਚੇ, ਤੈਨੂੰ ਕੀ ਰਾਹ ਦੱਸੀਏ, ਪਰ ਤੇਰੇ ਇੰਨੀ ਕੁ ਉਮਰ ਵਿੱਚ, ਇੰਨੀ ਉਮਰ 'ਚ ਹੁਣੇ ਹੀ ਇਹ ਖਿਆਲ। ਇਹ ਮੈਂ ਤਾਂ ਬੋਲਿਆ ਕਿ ਤੁਹਾਡੇ ਚੋਂ ਕੋਈ ਰੂਹ ਪਹਿਲਾਂ ਹੀ 2-3 ਵਜੇ ਉੱਠਣ ਵਾਲੀ ਹੋਵੇ, 3:30 ਉੱਠਣ ਵਾਲੀ ਹੋਵੇ, 3-4 ਘੰਟੇ ਦੇ ਕੇ ਉਹ ਰਸੋਈ ਤੇ ਕੰਮ ਸ਼ੁਰੂ ਕਰੇ, ਉਹ ਘਟਾ ਨਾ ਦੇਣਾ। ਜਿਨ੍ਹਾਂ ਦਾ ਬਹੁਤ ਘੱਟ ਏ, ਉਹਨਾਂ ਲਈ ਇਹ ਬੇਨਤੀ ਹੈ, 4 ਘੜੀਆਂ ਘੱਟ ਤੋਂ ਘੱਟ। ਆਖੋ ਸਤਨਾਮ।
ਵਾਹਿਗੁਰੂ।
ਇਹ ਹੈ ਐਸੇ ਗੁਰ ਕੋ ਬਲ ਬਲ ਜਾਈਏ।
ਆਹ ਹੈ ਗੁਰੂ ਤੋਂ ਬਲ ਬਲ ਜਾਣਾ। ਤੇ ਹੁਣ ਦੂਜੀ ਬੇਨਤੀ ਨਿੱਕੀ ਜਿਹੀ ਕਰਕੇ ਸਮਾਪਤੀ ਹੈ। ਉਹ ਕੀ? ਜੇ ਤੁਹਾਨੂੰ ਸਾਰੀ ਸੰਗਤ ਨੂੰ ਵਾਕਈ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਸ਼ਕ ਹੈ, ਵਾਕਈ ਕਲਗੀਆਂ ਦੇ ਵਾਲੇ ਦੇ ਨਾਲ ਇਸ਼ਕ ਹੈ, ਤੇ ਇਹੋ ਜਿਹਾ ਬਲ ਬਲ ਜਾਓ। ਇਹ ਸੰਗਤ ਨੂੰ ਬੇਨਤੀ ਕਰ ਰਿਹਾ, ਇੱਕ 5 ਮਿੰਟ ਰਾਤੀ ਭਾਵੇਂ 9 ਵਜੇ, ਭਾਵੇਂ 8:45 ਵਜੇ, ਭਾਵੇਂ 8:30 ਵਜੇ, ਭਾਵੇਂ 8:15 ਵਜੇ, ਭਾਵੇਂ 9:15 ਵਜੇ, 9:30 ਵਜੇ, ਇਹ ਸੰਗਤ ਸਾਰੀ ਨੂੰ ਬੇਨਤੀ ਹੈ ਕਿ ਰਾਤੀ 5 ਮਿੰਟ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਉਹਨਾਂ ਦੀ ਕਾਪੀ ਲਾਓ। ਜੇ ਪਿਆਰ ਹੈ ਗੁਰੂ ਨਾਲ ਤੇ 5 ਮਿੰਟ ਬੱਚਿਆਂ ਨੂੰ ਇੰਨਾ ਹੀ ਪੁੱਛ ਲਓ, ਬੇਟਾ ਅੱਜ ਕਿੰਨਾ ਨੇਮ ਕੀਤਾ? ਆਖੋ ਸਤਨਾਮ। ਤੈਨੂੰ ਅੱਠ ਪੌੜੀਆਂ ਯਾਦ ਨੇ, ਤੂੰ ਅਗਲੇ ਹਫ਼ਤੇ ਨੌਵੀਂ ਸੁਣਾਣੀ, ਮੈਂ ਕਾਪੀ ਤੇ ਲਿਖ ਲਈ। ਤੂੰ ਅੱਜ ਕਿੰਨਾ ਮੂਲ ਮੰਤਰ ਜਪਿਆ, ਤੂੰ ਅੱਜ ਕਿੰਨਾ ਗੁਰ ਮੰਤਰ ਜਪਿਆ? ਇੱਕ 5 ਮਿੰਟ ਦੇ ਦਿਓਗੇ ਨਾ ਬੱਚਿਆਂ ਨੂੰ, ਤੇ ਸੰਗਤ ਜੀ, ਮੈਂ ਕਹਿੰਦਾ ਆਪਣੇ ਘਰ ਜਿਹੜਾ ਨਾ ਉਹਦਾ ਨਕਸ਼ਾ ਹੀ ਬਦਲ ਜਾਊ। ਆਖੋ ਸਤਨਾਮ। ਬੱਚੇ ਦੇ ਇੱਕ ਦਿਮਾਗ 'ਚ ਹੋਊਗਾ, ਮੇਰੇ ਪਿਤਾ ਨੇ, ਮੇਰੀ ਮਾਤਾ ਨੇ ਮੈਨੂੰ 5 ਮਿੰਟ ਰਾਤੀ ਪਿਆਰ ਨਾਲ ਪੁੱਛਣਾ, ਪੁੱਛਣਾ ਪਿਆਰ ਨਾਲ ਹੀ ਹੈ। ਹੁਣ ਦੂਜਾ ਕੰਮ ਗਿਆ, ਹੁਣ ਚਪੇੜ ਚਪੂੜ ਵਾਲਾ ਜ਼ਮਾਨਾ ਗਿਆ, ਗੱਜ ਕੇ ਆਖੋ ਸਤਨਾਮ। ਹੁਣ ਉਹ ਗੱਲਾਂ ਨਹੀਂ ਵੀ ਹੁਣ ਚਪੇੜ ਦਿਖਾਈਏ ਤੇ ਉਹ ਕਰੀਏ, ਹੁਣ ਤੇ ਬੱਚਿਆਂ ਨੂੰ ਫਰੈਂਡ ਬਣਾ ਕੇ ਰੱਖਣਾ ਪੈਂਦਾ, ਫਰੈਂਡ ਬਣਾ ਕੇ। ਹੁਣ ਬੱਚਿਆਂ ਨੂੰ ਇਹ ਨਹੀਂ ਕਹਿਣਾ ਤੂੰ ਆਹ ਕਰਨਾ ਨਹੀਂ, ਮੈਂ ਵੀ ਇੰਜ ਹੀ ਕਰਦਾ ਆਪਣੇ। ਹੁਣ ਬੱਚਿਆਂ ਨੂੰ ਇਹ ਨਹੀਂ ਕਹਿਣਾ ਪੈਂਦਾ ਆਹ ਕਰਨਾ ਤੂੰ, ਹੁਣ ਆਹ ਕਹੀਦਾ, ਬੇਟਾ ਤੇਰੀ ਮਰਜ਼ੀ ਹੋਵੇ ਇੰਜ ਕਰ ਲਈਏ, ਆਖੋ ਸਤਨਾਮ। ਫਿਰ ਮੰਨ ਵੀ ਜਾਂਦੇ ਆ ਵੀ ਤੇਰੀ ਮਰਜ਼ੀ ਹੋਵੇ ਇੰਜ ਕਰ ਲਈਏ। ਹੁਣ ਫਰੈਂਡ ਬਣਾਉਣ ਦਾ ਸਮਾਂ ਰਹਿ ਗਿਆ। ਮੈਂ ਛੋਟਾ ਹੁੰਦਾ ਸੀ ਨਾ, ਮੈਂ ਇੱਥੇ ਪੜ੍ਹਿਆ ਗਿਆਨ ਆਸ਼ਰਮ ਜੀ, ਆ ਤੁਹਾਡੇ ਕੋਲ ਹੀ। ਤੇ ਉਹ ਇੱਥੇ ਜਿਹੜੇ ਫਿਰ ਮਾਸਟਰ ਸੀ ਨਾ, ਉਹ ਮੇਰੀ ਇਹ ਉਂਗਲ 'ਚ ਪੈਨਸਲ ਪਾਉਂਦੇ ਸੀ, ਫਿਰ ਇੱਧਰੋਂ ਪੈਨਸਲ, ਇੱਧਰੋਂ ਪੈਨਸਲ, ਤੇ ਪੂਰਾ ਨੱਪ ਕੇ, ਆਹ ਤੂੰ ਕੁਐਸਚਨ ਨਹੀਂ ਕੀਤਾ ਤੇ ਅੱਜ ਕੱਲ੍ਹ ਕਿਤੇ ਕਰਦੇ ਹੋ ਹਾਂ ਤੇ ਹੁਣੇ ਪੁਲਿਸ ਆ ਜਾਂਦੀ ਸਕੂਲੇ। ਹੁਣ ਟਾਈਮ ਬਦਲ ਗਿਆ। ਅੱਗੇ ਤੇ ਪੂਰਾ ਮਾਸਟਰ ਕੁੱਟਦੇ ਹੁੰਦੇ ਸੀ, ਆਖੋ ਸਤਨਾਮ। ਹੱਥ ਵੀ ਚੱਕਦੇ ਸੀ ਤੇ ਕਈ ਕੁਝ ਡਰ ਵੀ ਸੀ, ਸੋਟੀ ਵੀ ਹੱਥ 'ਚ। ਹੁਣ ਤੁਸੀਂ ਵੇਖ ਲਓ, ਜਰਾ ਜਿਹਾ ਕੋਈ ਟੀਚਰ ਮਾੜਾ ਜਿਹਾ ਕਰ ਵੀ ਦੇਵੇ ਤੇ ਸਿੱਧੀ ਦੂਸਰੀ ਬਾਤ ਹੈ, ਸਮਾਂ ਬਦਲ ਗਿਆ। ਹੁਣ ਬੱਚਿਆਂ ਨੂੰ ਫਰੈਂਡ ਬਣਾਉਣਾ ਪੈਣਾ। ਹੁਣ ਉਹ ਗੱਲਾਂ ਗਈਆਂ ਦਬਕੇ ਵਾਲੀਆਂ। ਇਹ 5 ਮਿੰਟ ਜ਼ਰੂਰ ਦਿਓ ਬੱਚਿਆਂ ਨੂੰ, ਜੇ ਇਸ਼ਕ ਹੈ ਕਲਗੀਆਂ ਵਾਲੇ ਨਾਲ, ਬਾਜਾਂ ਵਾਲੇ ਨਾਲ। ਉਹਦੀ ਕਾਪੀ ਲਾਓ। ਜਿੰਨੀ ਕੁ ਉਮਰ ਦਾ ਬੱਚਾ ਹੈ, ਉਹਨੂੰ ਅੱਠ ਪੌੜੀਆਂ ਯਾਦ ਹੈ, ਕਹੋ ਵੀ ਅਗਲੇ ਹਫ਼ਤੇ ਤੂੰ ਨੌਵੀਂ ਸੁਣਾਉਣੀ ਹੈ। ਕੁਝ ਪਿਆਰ, ਅੱਜ ਕਿੰਨਾ ਮੂਲ ਮੰਤਰ ਜਪਿਆ, ਅੱਜ ਕਿੰਨਾ ਗੁਰ ਮੰਤਰ ਜਪਿਆ, ਕੁਝ ਨਾ ਕੁਝ ਅਸਰ ਜ਼ਰੂਰ ਹੋਊ ਬੱਚੇ ਤੇ, ਉਹਦੇ ਦਿਮਾਗ ਤੇ। ਬੰਦਾ ਹੋਵੇ ਤੇ ਕਹਿ ਦੇਵੇ ਵੀ ਕਿਸੇ ਹੋਰ ਕੋਲੋਂ ਕਰਾ ਲਓ, ਪਰ ਗੁਰੂ ਨਾਨਕ ਦੇ ਘਰ ਦੀ ਪੜ੍ਹਾਈ ਹੈ, ਨਾ ਦਿਨੇ ਆਰਾਮ ਨਾ ਰਾਤੀ ਆਰਾਮ। ਬਾਬਾ ਈਸ਼ਰ ਸਿੰਘ ਦੀਆਂ ਪੈਰਾਂ ਦੇ ਦੀ ਜਿਹੜੀ ਅੱਡੀਆਂ ਸੀ ਨਾ, ਉਹਦੇ ਵਿੱਚ ਵੀ ਇਹ ਪੋਟੇ ਪੋਟੇ ਜਿੰਨੀ ਡੂੰਘ ਸੀ, ਇੰਨੀਆਂ ਵਿਆਈਆਂ। ਆਖੋ ਸਤਨਾਮ। ਦਿਨੇ ਰਾਤ ਸੇਵਾ। ਪਰ ਮਨ ਇੱਥੇ ਰੱਖਿਆ, ਜੇ ਮੁਰਸ਼ਦ ਨੇ ਦੂਰ ਖਲੋਤੇ ਝਿੜਕ ਦੇਤੀ ਤਾਂ ਵੀ ਤੇਰਾ, ਨੇੜੇ ਖਲੋ ਕੇ ਦੇਤੀ ਤਾਂ ਵੀ ਤੇਰਾ। ਆ ਸਿੱਖੀ ਹੈ। ਕੋਈ ਗੁਣ ਨਹੀਂ ਗੁਰੂ ਜੀ
ਵਿੱਚ ਮੇਰੇ, ਔਗੁਣ ਚਿਤ ਨਾ ਕਰੀ।
ਔਗਣ ਮੇਰੇ ਚਿੱਤ ਬੋਲੋ ਕੋਈ। ਮੈਨੂੰ ਜੀ ਸੇਵਾ ਬਖਸ਼ੋ। ਕੌਣ ਕਹਿ ਰਹੇ ਹੈ? ਭਾਈ ਕਨ੍ਹਈਆ ਜੀ, ਗੁਰੂ ਤੇਗ ਬਹਾਦਰ ਮਹਾਰਾਜ। ਓਏ ਹੋਏ ਹੋਏ ਹੋਏ, ਘੋੜਿਆਂ ਨੂੰ ਨੁਹਾਉਣ ਦੀ ਵੀ ਦਿੱਤੀ, ਘੋੜਿਆਂ ਦੀ ਲਿੱਦ ਚੁੱਕਣ ਦੀ ਵੀ ਦਿੱਤੀ। ਮੈਂ ਥੋੜਾ ਸਮਾਂ ਪੂਰਾ ਸੂਰਾ ਹੁੰਦਾ, ਉੱਥੇ ਆਵਾਂ ਜਿਹੜੀ ਅੱਜ ਗੱਲ ਮਾੜੀ ਛਿੜ ਪਈ। ਕਨ੍ਹਈਆ ਸੇਵਾ ਕਰਨੀ, ਫਿਰ ਚੱਲ ਥੱਲੋਂ ਪਹਾੜੀ ਤੋਂ ਪਾਣੀ ਲਿਆਇਆ। ਤੁਹਾਨੂੰ ਪਤਾ ਪਹਾੜੀ ਅਨੰਦਪੁਰ, ਉਹ ਪਾਣੀ ਲਿਆਣਾ ਜੀ ਉੱਤੇ, ਅੱਧਾ ਘੰਟਾ ਜਾਣ ਲੱਗ ਜਾਣਾ, ਘੰਟਾ ਉੱਤੇ ਆਉਣ ਲੱਗ ਜਾਣਾ, ਤੇ ਗਾਗਰ ਪੂਰੀ ਚੁੱਕ ਕੇ ਲਿਆਉਣੀ ਪਾਉਣੀ ਦੀ। ਹੋਏ ਹੋਏ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਰਾ ਪਾਣੀ ਡੋਲ ਦੇਣਾ। ਇਹ ਕਿਹੜੀ ਪੜ੍ਹਾਈ ਹੈ? ਪੜੋ ਇਤਿਹਾਸ, ਇੱਕ ਦਿਨ ਨਹੀਂ ਡੋਲਿਆ, 2 ਦਿਨ ਨਹੀਂ ਡੋਲਿਆ, ਇੱਕ ਹਫ਼ਤਾ ਨਹੀਂ ਡੋਲਿਆ, ਇੱਕ ਮਹੀਨਾ ਨਹੀਂ ਡੋਲਿਆ, ਕਈ ਹਫ਼ਤੇ ਉਹ ਲਿਆਉਂਦੇ ਆ, ਉਹ ਡੋਲੀ ਜਾਂਦੇ ਆ। ਕਿਹੜੀ ਪੜ੍ਹਾਈ ਹੈ? ਗੁਰੂ ਵੇਖਦਾ ਫੁਰਨਾ ਤੇ ਨਹੀਂ ਲਿਆਂਦਾ ਮਨ 'ਚ। ਚੰਗੇ ਮਹਾਰਾਜ ਤੁਸੀਂ ਐਡਾ ਔਖਾ ਪਾਣੀ ਲਿਆਉਣਾ, ਮੈਂ ਗਾਗਰ ਲਿਆਨਾ ਵਾਂ, ਘੰਟਾ ਅੱਧਾ ਘੰਟਾ ਜਾਂਦਿਆਂ ਲੱਗਦਾ, ਘੰਟਾ ਉੱਤੇ ਆਉਂਦਿਆਂ ਲੱਗਦਾ, ਜਾਂ ਛਕੋ ਜਾਂ ਸੰਗਤ ਨੂੰ ਛਕਾਓ, ਤੁਸੀਂ ਮੇਰਾ ਲਿਆਂਦਾ ਜਲ ਡੋਲ ਦਿੰਦੇ ਹੋ। ਇੱਕ ਦਿਨ ਨਹੀਂ, ਫਿਰ ਹਫ਼ਤਾ ਨਹੀਂ, ਮਹੀਨਾ ਨਹੀਂ, ਕਈ ਹਫ਼ਤੇ ਉਹ ਜਲ ਲਿਆਉਂਦੇ, ਮਹਾਰਾਜ ਡੋਲ ਦਿੰਦੇ।
ਭਾਈ ਕਨ੍ਹਈਆ ਜੀ ਨੇ ਫੁਰਨਾ ਨਹੀਂ ਬਣਨ ਦਿੱਤਾ ਵੀ ਮੈਂ ਸੇਵਾ ਕਰ ਰਿਹਾ, ਤੁਸੀਂ ਅੱਗੋਂ ਉਹਦਾ ਮੁੱਲ ਹੀ ਕੋਈ ਨਹੀਂ। ਨਹੀਂ, ਆਹ ਪੜ੍ਹਾਈ ਸੀ, ਮੈਂ ਔਗਣਾਂ ਦਾ ਭਰਿਆ। ਹੋਏ ਹੋਏ ਹੋਏ, ਇਹ ਪਤਾ ਨਹੀਂ 8 ਹਫ਼ਤੇ ਕਿ 10 ਹਫ਼ਤੇ ਕਿ 12 ਹਫ਼ਤੇ, ਫਿਰ ਮਹਾਰਾਜ ਵੇਖ ਲਿਆ, ਓਏ ਹੋਏ, ਇੱਕ ਵਾਰੀ ਨਹੀਂ ਬੋਲਿਆ, ਇੱਕ ਵਾਰੀ ਨਹੀਂ ਬੋਲਿਆ ਵੀ ਡੋਲ ਕਿਉਂ ਦਿੰਦੇ ਹੋ? 90 ਦਿਨ, 90 ਦਿਨ ਡੋਲ ਕਿਉਂ ਦਿੰਦੇ ਹੋ? ਬਸ ਫਿਰ ਹੋ ਗਏ ਪ੍ਰਸੰਨ। ਆ ਬੋਸਟਨ ਦੀ ਸੰਗਤ ਜਿਨ੍ਹਾਂ ਦਾ 400 ਸਾਲਾ ਮਨਾ ਰਹੀ, ਫਿਰ ਹੋ ਗਏ ਪ੍ਰਸੰਨ। ਕਹਿੰਦੇ ਆ ਭਾਈ ਕਨ੍ਹਈਆ, ਅਸੀਂ ਤੈਨੂੰ ਚੈੱਕ ਕਰ ਰਹੇ ਸਾਂ, ਤੂੰ ਪਾਸ ਹੋ ਗਿਆ, ਅੱਜ ਤੈਨੂੰ ਉਹ ਦਾਤ ਦੇ ਦਈਏ, ਹੁਣ ਤੂੰ ਦੂਜਿਆਂ ਨੂੰ ਜੋੜਨ ਵਾਲਾ ਬਣ ਜਾ। ਓਏ ਹੋਏ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਫਿਰ ਇਹੋ ਜਿਹੇ ਹੱਥ ਦੋਵੇਂ ਸਿਰ ਤੇ ਧਰੇ ਕਿ ਭਾਈ ਕਨ੍ਹਈਆ ਜੀ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ। ਜਾਓ ਆਪਣੇ ਇਲਾਕੇ 'ਚ, ਹੁਣ ਜਿਸ ਚੀਜ਼ ਦੀ ਲੋੜ ਹੋਵੇ ਉਹ ਇਲਾਕੇ 'ਚ, ਕਿਹੜਾ ਇਲਾਕਾ ਸੀ ਮੇਰੇ ਦਿਮਾਗ 'ਚੋਂ ਨਿਕਲ ਗਿਆ। ਫਿਰ ਭਾਈ ਕਨ੍ਹਈਆ ਆਪਣੇ ਇਲਾਕੇ ਗਏ ਤੇ ਉੱਥੇ ਇੱਕ ਜਗ੍ਹਾ ਪਾਣੀ ਦੀ ਬੜੀ ਥੁੜ ਸੀ। ਫਿਰ ਭਾਈ ਕਨ੍ਹਈਆ ਜੀ ਨੇ ਰੋਜ਼ ਉੱਥੇ 2-3 ਗਾਗਰਾਂ ਭਰਨੀਆਂ, ਲੋਕਾਂ ਨੇ ਲਾਭ ਲੈਣਾ। ਹੁਣ ਗੁਰੂ ਤੇਗ ਬਹਾਦਰ ਜੀ ਨੇ ਬੈਟਰੀਆਂ ਚਾਰਜ ਕਰਕੇ ਭੇਜਿਆ ਸੀ, ਹੌਲੀ ਹੌਲੀ ਸੇਵਕੀ ਸ਼ੁਰੂ ਹੋ ਗਈ। 1, 2, 10, 20, 100, ਉਹ ਵੀ ਨਾਲ ਸੇਵਾ ਕਰਨ ਲੱਗ ਪਏ। ਫਿਰ 100-100 ਗਾਗਰ ਚੱਲਦੀ। ਉਹ ਇਲਾਕੇ 'ਚ ਪਾਣੀ ਨਹੀਂ, ਅੱਜ ਸਾਨੂੰ ਪਾਣੀ ਮਿਲ ਜਾਂਦਾ ਸੀ ਸੌਖੇ ਆ, ਉਦੋਂ ਕੋਈ ਪੋਜੀਸ਼ਨ ਹੋਰ ਸੀ। ਫਿਰ ਇਹੋ ਜਿਹਾ ਚੱਲਿਆ ਗੁਰੂ ਗੋਬਿੰਦ ਸਿੰਘ ਜੀ ਵੇਲੇ, ਫਿਰ ਹਰ ਇੱਕ ਨੂੰ ਪਾਣੀ ਪਿਆ ਰਹੇ ਤੇ ਫਿਰ ਆਖਿਆ ਮੈਂ ਕਿਸੇ ਸਿੱਖ ਨੂੰ ਵੀ ਨਹੀਂ ਪਿਆਇਆ, ਕਿਸੇ ਮੁਸਲਮਾਨ ਨੂੰ ਵੀ ਨਹੀਂ ਪਿਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਬੁੱਕ ਕੱਢਦਾ ਸੀ, ਮੈਨੂੰ ਤੇਰਾ ਰੂਪ ਨਜ਼ਰ ਆਉਂਦਾ ਸੀ, ਤੂੰ ਬੁੱਕ ਕੱਢ ਰਿਹਾ। ਇਹ ਗੱਲ ਨੂੰ ਛੋਟਾ ਨਾ ਲਿਓ।
ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕਨ੍ਹਈਆ ਜੀ ਦੀ ਪਾਣੀ ਦੀ ਸੇਵਾ ਤੋਂ, ਉਹ ਨਿਰਵੈਰਤਾ ਤੋਂ ਖੁਸ਼ ਹੋ ਕੇ ਝਿੜਕਾਂ ਦਿੱਤੀਆਂ, ਸੇਵਾ ਬੰਦ ਕੀਤੀ ਨਹੀਂ, ਮਲਮ ਦੀ ਡੱਬੀ ਦੇਤੀ, ਇਹ ਵੀ ਲਾਇਆ ਕਰ। ਇਹ ਗੱਲ ਨੂੰ ਬਰੀਕੀ ਨਾ ਲਿਓ। ਤੁਸੀਂ ਜਦੋਂ ਕੋਈ ਗੁਰੂ ਘਰ ਸੇਵਾ ਨਿਮਾਣੇ ਹੋ ਕੇ ਕਰੋਗੇ, ਨਿਰਵੈਰ ਹੋ ਕੇ ਕਰੋਗੇ, ਇਹ ਮੇਰਾ ਭੂਰੀ ਵਾਲਿਆਂ ਨਾਲ ਬਚਨ ਹੋਇਆ ਸੀ, ਬਾਬਾ ਭੂਰੀ ਵਾਲੇ ਕਹਿੰਦੇ ਗੁਰੂ ਜਦੋਂ ਖੁਸ਼ ਹੋਵੇ ਨਿਸ਼ਾਨੀ ਕੀ ਏ? ਕਹਿੰਦੇ ਜੇ ਗੁਰੂ ਸੇਵਾ ਤੋਂ ਖੁਸ਼ ਹੋ ਜਾਵੇ ਤੇ ਹੋਰ ਸੇਵਾ ਝੋਲੀ 'ਚ ਪਾ ਦੇ, ਹੋਰ ਸੇਵਾ ਪਾ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਹੋਰ ਸੇਵਾ ਪਾਤੀ ਝੋਲੀ 'ਚ। ਲੈ ਹੁਣ ਮਲਮ ਦੀ ਡੱਬੀ ਵੀ, ਆਖੋ ਸਤਨਾਮ। ਅੱਗੇ ਪਾਣੀ ਸੀ, ਇਹ ਵੀ ਆਪਣਾ ਪੰਥ ਪ੍ਰਕਾਸ਼ਿਓ, ਤੁਸੀਂ ਵੀ ਆਪਣਾ ਪੰਥ, ਤੁਹਾਡਾ ਵੀ ਪੰਥ ਚੱਲੇਗਾ। ਉਹ ਭਾਈ ਕਨ੍ਹਈਆ ਜੀ ਦੀ ਟਕਸਾਲ, ਸਾਡੇ ਗੁਰੂ ਗੋਬਿੰਦ ਸਿੰਘ ਦਾ ਬਚਨ ਵਰਤ ਰਿਹਾ, ਆਖੋ ਸਤਨਾਮ। ਪਰ ਝੋਲੀਆਂ ਕਿੱਥੋਂ ਭਰੀਆਂ? 90 ਦਿਨ ਪਾਣੀ ਲਿਆਉਂਦੇ ਰਹੇ, ਗੁਰੂ ਤੇਗ ਬਹਾਦਰ ਡੋਲਦੇ ਰਹੇ। ਅੰਦਰ ਕੋਈ ਮਾਣ ਤੇ ਨਹੀਂ। ਆ ਪੜ੍ਹਾਈ ਮਹਾਰਾਜ ਕਰਾਣ, ਸਿਰੇ ਤੇ ਵੀ ਪਹੁੰਚ ਜਾਓ। ਕੋਈ ਗੁਣ ਨਹੀਂ ਗੁਰੂ ਜੀ ਵਿੱਚ
ਵਿੱਚ ਮੇਰੇ, ਔਗੁਣ ਮੇਰੇ ਚਿਤ ਨਾ
ਧਰੀ, ਕੋਈ ਗੁਣ ਨਹੀਂ ਗੁਰੂ ਜੀ ਵਿੱਚ
ਮੇਰੇ, ਔਗੁਣ ਮੇਰੇ ਚਿਤ ਨਾ ਧਰੀ।
ਬੋਲੋ ਕੋਈ ਵਾਹ ਵਾਹ। ਕੋਈ
ਗੁਣ ਨਹੀਂ ਗੁਰੂ ਜੀ ਵਿੱਚ ਮੇਰੇ, ਔਗੁਣ ਮੇਰੇ ਚਿਤ ਨਾ ਧਰੀ।
ਨਾ ਧਰੀ।